ਮੌਤ ਦਾ ਰੇਗਿਸਤਾਨ ਵਿਦੇਸ਼ ਗਏ ਪੰਜਾਬੀ ਨੌਜਵਾਨਾਂ ਦੀ ਇੱਕ ਖੌਫਨਾਕ ਹੱਡਬੀਤੀ ਹੈ। ਇਸ ਨੂੰ ਚਰਨਜੀਤ ਸਿੰਘ ਸੁੱਜੋਂ ਨੇ ਜਿਵੇਂ ਆਪਣੇ ਸਰੀਰ 'ਤੇ ਹੰਢਾਇਆ, ਉੱਦਾਂ ਹੀ ਉਹਨਾਂ ਨੇ ਇਸ ਨੂੰ ਇੱਕ ਕਿਤਾਬ ਦਾ ਰੂਪ ਦੇ ਕੇ ਬਿਆਨ ਕੀਤਾ ਹੈ, ਜਿਸ ਨੂੰ ਪੜ੍ਹ ਕੇ ਜਾਂ ਸੁਣ ਕੇ ਉਸ ਦਰਦ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਇਹ ਕਿਤਾਬ ਸਮਰਪਣ ਹੈ ਉਹਨਾਂ ਪੰਜਾਬ ਦੇ ਜਾਇਆਂ ਨੂੰ, ਜੋ ਪੰਜਾਬ ਦੀ ਧਰਤੀ 'ਤੇ ਅਜਿਹਾ ਹਲੇਮੀ ਰਾਜ ਸਿਰਜਣ ਲਈ ਸੰਘਰਸ਼ਸ਼ੀਲ ਹਨ, ਜਿਸ ਨਾਲ ਭਵਿੱਖ 'ਚ ਕਿਸੇ ਪੰਜਾਬੀ ਗੱਭਰੂ ਨੂੰ ਰੁਜ਼ਗਾਰ ਦੀ ਭਾਲ ਵਿੱਚ ਵਿਦੇਸ਼ ਜਾਣ ਦੀ ਲੋੜ ਮਹਿਸੂਸ ਨਾ ਹੋਵੇ। ਮੌਤ ਦਾ ਰੇਗਿਸਤਾਨ ਦਾ ਪਹਿਲਾ ਅਧਿਆਇ ਇਸ ਤਰ੍ਹਾਂ ਸ਼ੁਰੂ ਹੁੰਦਾ ਹੈ। ਇਹ ਘਟਨਾ ਹੈ ਤਾਂ ਕੁਝ ਕੁ ਸਾਲ ਪੁਰਾਣੀ, ਪਰ ਮੇਰੀ ਜ਼ਿੰਦਗੀ ਦੀ ਇਹ ਨਾ ਭੁੱਲਣਯੋਗ ਗਾਥਾ ਹੈ। ਜਦੋਂ ਨੌਜਵਾਨਾਂ ਦਾ ਵਿਦੇਸ਼ਾਂ ਵੱਲ ਵੱਧਦਾ ਰੁਝਾਨ ਵੇਖ ਕੇ ਅਤੇ ਵਿਦੇਸ਼ਾਂ ਤੋਂ ਆਏ ਵਿਦੇਸ਼ੀਆਂ ਦੀ ਐਸ਼ ਪ੍ਰਸਤੀ ਵੇਖ ਕੇ ਮੈਂ ਵੀ ਆਪਣੇ ਸ਼ਹਿਰ ਦੇ ਮਸ਼ਹੂਰ ਏਜੰਟ ਨੂੰ ਵਿਦੇਸ਼ ਜਾਣ ਦੇ ਲਾਲਚ ਵਿੱਚ ਆਪਣਾ ਪਾਸਪੋਰਟ ਦੇ ਦਿੱਤਾ। ਏਜੰਟ ਨੇ ਵੀ ਬਿਨਾਂ ਕਿਸੇ ਰੁਕਾਵਟ ਕੁਝ ਹੀ ਦਿਨਾਂ ਵਿੱਚ ਸਪੇਨ ਭੇਜਣ ਦਾ ਵਾਅਦਾ ਕਰ ਦਿੱਤਾ। 8 ਅਗਸਤ 2004 ਨੂੰ ਅਸੀਂ ਅੱਠ ਨੌਜਵਾਨ ਦਿੱਲੀ ਏਅਰਪੋਰਟ 'ਤੇ ਕਰੀਬ 1 ਵਜੇ ਪਹੁੰਚੇ। ਸਾਰਿਆਂ ਦੀ ਏਜੰਟ ਨਾਲ 5.5-5 ਲੱਖ 'ਚ ਗੱਲ ਹੋਈ ਸੀ ਅਤੇ 3-3 ਲੱਖ ਰੁਪਇਆ ਪੇਸ਼ਗੀ ਏਜੰਟ ਨੇ ਲਿਆ ਸੀ। ਪੰਜਾਬ ਵਾਲੇ ਏਜੰਟ ਨੇ ਸਾਨੂੰ ਸਾਰਿਆਂ ਨੂੰ ਦਿੱਲੀ ਵਾਲੇ ਏਜੰਟ ਦੇ ਹਵਾਲੇ ਕਰ ਦਿੱਤਾ। ਦਿੱਲੀ ਵਾਲੇ ਏਜੰਟ ਨੇ ਏਅਰਪੋਰਟ ਦੇ ਬਾਹਰ ਵੇਟਿੰਗ ਰੂਮ 'ਚ ਸਾਨੂੰ ਟਿਕਟਾਂ ਅਤੇ ਪਾਸਪੋਰਟ ਦੇ ਕੇ ਕਿਹਾ, ਤੁਸੀਂ ਸਪੇਨ ਜਾਣ ਤੋਂ ਪਹਿਲਾਂ ਮਾਲੀ, ਅਫਰੀਕਾ ਮਹਾਂਦੀਪ ਦਾ ਇੱਕ ਦੇਸ਼, ਮਾਲੀ ਜਾਣਾ ਹੈ, ਜਿਸ ਦੀ ਰਾਜਧਾਨੀ ਬਮਾਕੋ ਹੈ। ਅਸੀਂ ਸਾਰੇ ਮੁੰਡੇ ਹੈਰਾਨ ਹੋ ਗਏ ਕਿ ਅਸੀਂ ਤਾਂ ਸਿੱਧੇ ਸਪੇਨ ਜਾਣਾ ਸੀ, ਪਰ ਸਾਡੇ ਸ਼ਹਿਰ ਵਾਲੇ ਏਜੰਟ ਸਾਨੂੰ ਦਿੱਲੀ ਵਾਲੇ ਏਜੰਟ ਕੋਲ ਵੇਚਿਆ ਹੋਣ ਕਰਕੇ ਅਸੀਂ ਕੁਝ ਨਾ ਬੋਲ ਸਕੇ। ਫਿਰ ਹਿੰਮਤ ਕਰਕੇ ਸਾਡੇ ਵਿੱਚੋਂ ਇੱਕ ਨੌਜਵਾਨ ਇੰਦਰਜੀਤ ਸਿੰਘ ਨੇ ਕਿਹਾ, ਸਰ, ਅਸੀਂ ਤਾਂ ਸਪੇਨ ਜਾਣਾ ਹੈ। ਅੱਗੋਂ ਉਸ ਏਜੰਟ ਨੇ ਕਿਹਾ, ਤੁਸੀਂ ਮਾਲੀ ਤੋਂ ਏਸੀ ਗੱਡੀਆਂ ਵਿੱਚ ਸਪੇਨ ਚਲੇ ਜਾਓਗੇ, ਕਿਉਂਕਿ ਉੱਥੇ ਬਾਰਡਰ ਉੱਤੇ ਸਾਡੀ ਮਿਲਟਰੀ ਵਾਲਿਆਂ ਨਾਲ ਸੈਟਿੰਗ ਹੋ ਚੁੱਕੀ ਹੈ। ਇਹ ਸੁਣ ਕੇ ਅਸੀਂ ਸਾਰੇ ਚੁੱਪ ਕਰ ਗਏ। ਦਿੱਲੀ ਵਾਲੇ ਏਜੰਟ ਨੇ ਸਾਨੂੰ ਚਾਰ ਪੰਜ ਸਮਾਨ ਦੇ ਥੈਲੇ ਦੇ ਕੇ ਕਿਹਾ, ਇਹ ਸਮਾਨ ਵੀ ਤੁਸੀਂ ਨਾਲ ਲੈ ਕੇ ਜਾਣਾ। ਇਹਨਾਂ ਥੈਲਿਆਂ ਵਿੱਚ ਆਟਾ, ਚੌਲ, ਦਾਲਾਂ ਅਤੇ ਮਸਾਲੇ ਸੀ। ਸਾਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਚੀਜ਼ਾਂ ਸਾਨੂੰ ਕਿਉਂ ਦਿੱਤੀਆਂ ਜਾ ਰਹੀਆਂ ਹਨ। ਫਿਰ ਅਸੀਂ ਸੋਚਿਆ ਕਿ ਹੋ ਸਕਦਾ ਹੈ ਉੱਥੇ ਮਿਲਦੀਆਂ ਨਾ ਹੋਣ।
ਇਸ ਕਰਕੇ ਕਿਸੇ ਨੇ ਪੰਜਾਬ 'ਚੋਂ ਸਪੈਸ਼ਲ ਮੰਗਵਾਈਆਂ ਹੋਣ। ਅਸੀਂ 1 ਵਜੇ ਏਅਰਪੋਰਟ ਅੰਦਰ ਚਲੇ ਗਏ। ਜਦੋਂ ਅਸੀਂ ਸਮਾਨ ਦਾ ਭਾਰ ਕਰਵਾ ਕੇ ਬੋਰਡਿੰਗ ਕਾਰਡ ਕਰਾਉਣ ਲੱਗੇ ਤਾਂ ਇੱਕ ਲੇਡੀਜ਼ ਇਮੀਗ੍ਰੇਸ਼ਨ ਅਫਸਰ ਨੇ ਸਾਨੂੰ ਪੁੱਛਿਆ, "ਬੇਟਾ, ਕਿੱਥੇ ਜਾ ਰਹੇ ਹੋ?" ਅਸੀਂ ਕਿਹਾ, "ਮਾਲੀ ਜਾ ਰਹੇ ਹਾਂ।" ਤਾਂ ਅੱਗੋਂ ਉਸਨੇ ਕਿਹਾ, "ਪੁੱਤਰ ਜੀ, ਮਾਲੀ ਦੇਸ਼ ਵਿੱਚ ਜਾਂਦੇ ਸਾਰੇ ਜਹਾਜ਼ ਵਿੱਚ ਨੇ, ਪਰ ਆਉਂਦੇ ਬਕਸੇ ਭਾਵ ਤਾਬੂਤ ਵਿੱਚ ਬੰਦ ਹੋ ਕੇ।" ਅਸੀਂ ਹੈਰਾਨ ਹੋ ਕੇ ਇੱਕ ਦੂਜੇ ਵੱਲ ਵੇਖਿਆ। ਇੰਨੇ ਨੂੰ ਨਾਲ ਵਾਲਾ ਇੱਕ ਹੋਰ ਅਫਸਰ ਬੋਲਿਆ, "ਮਾਲੀ ਤੋਂ ਲਾਸ਼ ਲਿਆਉਣ ਲਈ ਵੀ 2-3 ਲੱਖ ਰੁਪਈਆ ਲੱਗਦਾ ਹੈ। ਅਜੇ ਕੱਲ੍ਹ ਹੀ ਇੱਕ ਲਾਸ਼ ਆਈ ਹੈ, ਤੁਸੀਂ ਅਜੇ ਵੀ ਵਾਪਸ ਚਲੇ ਜਾਓ।" ਅਸੀਂ ਘਬਰਾ ਗਏ। ਫਿਰ ਅਸੀਂ ਵਾਪਸ ਵਿੱਚ ਵਿਚਾਰ ਕੀਤੀ ਕਿ ਅਸੀਂ ਤਾਂ ਏਸੀ ਗੱਡੀਆਂ ਵਿੱਚ ਆਰਾਮ ਨਾਲ ਜਾਣਾ ਹੈ, ਇਹ ਐਵੇਂ ਸਾਨੂੰ ਡਰਾਈ ਜਾ ਰਹੇ ਆ। ਅਸੀਂ ਫਿਰ ਤਸੱਲੀ ਜਿਹੀ 'ਚ ਸੌ ਗਏ। ਸ਼ਾਮ ਦੇ 3 ਵਜੇ ਅਸੀਂ ਜਹਾਜ਼ ਵਿੱਚ ਬੈਠ ਗਏ ਅਤੇ ਰਾਤ ਦੇ 10 ਵਜੇ ਇਥੋਪੀਆ ਪਹੁੰਚ ਗਏ। ਇੱਥੇ ਸਾਡਾ 6 ਘੰਟਿਆਂ ਲਈ ਰੁਕਣ ਦਾ ਪ੍ਰੋਗਰਾਮ ਸੀ। ਅਸੀਂ ਸਾਰੇ ਜਣੇ ਬਹੁਤ ਖੁਸ਼ ਸਾਂ ਕਿ ਇੱਕ ਦੋ ਦਿਨਾਂ ਤੱਕ ਸਪੇਨ ਚਲੇ ਜਾਣਾ ਹੈ। ਕੋਈ ਕਹੇ ਮੈਂ ਸਪੇਨ ਤੋਂ ਇਟਲੀ ਚਲੇ ਜੂੰ, ਕੋਈ ਕਹੇ ਮੈਂ ਜਰਮਨ 'ਚ ਰਿਸ਼ਤੇਦਾਰ ਹੈਗੇ ਉੱਥੇ ਚਲੇ ਜਾਣਾ। 6 ਘੰਟਿਆਂ ਪਿੱਛੋਂ ਜਦੋਂ ਅਸੀਂ ਜਹਾਜ਼ 'ਚ ਬੈਠਣ ਲੱਗੇ ਤਾਂ ਮੈਨੂੰ ਅਤੇ ਇੰਦਰਜੀਤ ਨੂੰ ਇਮੀਗ੍ਰੇਸ਼ਨ ਨੇ ਰੋਕ ਲਿਆ। ਬਾਕੀ ਸਾਰੇ ਅੱਗੇ ਲੰਘਾ ਦਿੱਤੇ ਗਏ। ਉਹ ਵੀ ਹੈਰਾਨ ਕੇ ਕੁਝ ਸਮਾਂ ਵੇਖਦੇ ਰਹੇ ਅਤੇ ਫਿਰ ਸਾਨੂੰ ਹੌਸਲਾ ਦੇ ਕੇ ਜਹਾਜ਼ ਵਿੱਚ ਬਿਠਾ ਕੇ ਚਲੇ ਗਏ। ਅਸੀਂ ਦੋਵੇਂ ਥੋੜ੍ਹਾ ਜਿਹਾ ਡਰ ਗਏ। ਸਾਨੂੰ ਦੋਵਾਂ ਨੂੰ ਇਮੀਗ੍ਰੇਸ਼ਨ ਪੁਲਿਸ ਵਾਲੇ ਇੱਕ ਹੋਟਲ ਵਿੱਚ ਲੈ ਗਏ ਅਤੇ ਕਿਹਾ ਕਿ ਤੁਹਾਡੀ ਟਿਕਟ ਕਨਫਰਮ ਨਹੀਂ ਹੈ। ਸਾਨੂੰ ਉੱਥੇ 2 ਦਿਨ ਰੁਕਣਾ ਪਿਆ। ਅਸੀਂ ਦੋਵੇਂ ਸ਼ਾਕਾਹਾਰੀ ਹੋਣ ਕਰਕੇ ਸਿਰਫ ਚੌਲ ਹੀ ਖਾਂਦੇ ਸੀ, ਕਿਉਂਕਿ ਮੀਟ ਤੋਂ ਸਿਵਾਏ ਖਾਣ ਨੂੰ ਕੁਝ ਨਹੀਂ ਸੀ ਮਿਲਦਾ। ਅਸੀਂ ਗੱਲਾਂ ਕਰਦੇ ਕਿ ਮਾਲੀ ਜਾ ਕੇ ਰੱਜ ਕੇ ਰੋਟੀ ਖਾਵਾਂਗੇ। ਪਰ 2 ਦਿਨ ਬਾਅਦ ਜਦੋਂ ਅਸੀਂ ਮਾਲੀ ਪਹੁੰਚੇ ਤਾਂ ਉੱਥੋਂ ਦੇ ਏਅਰਪੋਰਟ ਦੀ ਹਾਲਤ ਇੰਨੀ ਜ਼ਿਆਦਾ ਖਸਤਾ ਸੀ, ਵੇਖ ਕੇ ਇਉਂ ਲੱਗਦਾ ਸੀ ਜਿਵੇਂ ਅਸੀਂ ਬੰਗੇ ਦੇ ਬੱਸ ਸਟੈਂਡ 'ਚ ਘੁੰਮ ਰਹੇ ਹੋਈਏ। ਏਅਰਪੋਰਟ 'ਤੇ ਸਾਨੂੰ ਇੱਕ ਪੰਜਾਬੀ ਏਜੰਟ ਰਾਜੇਸ਼ ਅਤੇ ਦੂਜਾ ਮੁਸਲਮਾਨ ਖਾਨ ਲੈਣ ਆਏ। ਆਉਂਦੇ ਹੀ ਉਹਨਾਂ ਨੇ ਸਾਡੇ ਪਾਸਪੋਰਟ ਲੈ ਲਏ। ਫਿਰ ਜਦੋਂ ਅਸੀਂ ਆਪਣਾ ਸਮਾਨ ਪਟੇ 'ਤੇ ਦੇਖਿਆ ਤਾਂ ਪਤਾ ਲੱਗਾ ਕਿ ਸਾਡੇ ਦੋ ਥੈਲੇ ਚੋਰੀ ਹੋ ਗਏ ਸਨ। ਫਿਰ ਸਾਨੂੰ ਦੱਸਿਆ ਗਿਆ ਕਿ ਇੱਥੋਂ ਦਾ ਏਅਰਪੋਰਟ ਇੱਕ ਚੋਰ ਬਾਜ਼ਾਰ ਵਜੋਂ ਜਾਣਿਆ ਜਾਂਦਾ ਹੈ। ਇੱਥੇ ਪੈਸੇ ਨਾਲ ਸਾਰੇ ਅਫਸਰ ਖਰੀਦੇ ਜਾਂਦੇ ਹਨ। ਸਾਡੇ ਏਜੰਟਾਂ ਨੇ ਇਮੀਗ੍ਰੇਸ਼ਨ ਵਾਲਿਆਂ ਨੂੰ ਪੈਸੇ ਦਿੱਤੇ ਅਤੇ ਸਾਨੂੰ ਏਅਰਪੋਰਟ ਤੋਂ ਬਾਹਰ ਜਾਣ ਨੂੰ ਕਿਹਾ। ਆਪ ਉਹ ਸਾਡੇ ਪਾਸਪੋਰਟ 'ਤੇ ਵੀਜ਼ਾ ਲਵਾਉਣ ਵਾਲੀ ਲਾਈਨ 'ਚ ਲੱਗ ਗਏ, ਕਿਉਂਕਿ ਸਾਡੇ ਪਾਸਪੋਰਟ 'ਤੇ ਕੋਈ ਵੀਜ਼ਾ ਨਹੀਂ ਸੀ, ਸਿਰਫ ਔਨ ਅਰਾਈਵਲ ਵੀਜ਼ਾ ਹੀ ਸੀ। ਅਸੀਂ ਬਾਹਰ ਨਿਕਲ ਕੇ ਖਲੋ ਗਏ। 2 ਘੰਟਿਆਂ ਬਾਅਦ ਏਜੰਟ ਸਾਡੇ ਕੋਲ ਆਏ ਅਤੇ ਟੈਕਸੀ ਕਰਾ ਕੇ ਸਾਨੂੰ ਇੱਕ ਮਕਾਨ ਵਿੱਚ ਲੈ ਗਏ। ਜਾਂਦਿਆਂ ਹੀ ਸਾਨੂੰ ਕਮਰੇ ਵਿੱਚ ਲਿਜਾ ਕੇ ਮੁਸਲਮਾਨ ਕਹਿਣ ਲੱਗਾ, "2500-2500 ਡਾਲਰ ਮੈਨੂੰ ਦੇ ਦਿਓ।" ਪੰਜਾਬੀ ਏਜੰਟ ਨੇ ਖਾਨ ਦੇ ਪਿੱਛੇ ਹੋ ਕੇ ਸਾਨੂੰ ਹੱਥ ਨਾਲ ਡਾਲਰ ਨਾ ਦੇਣ ਦਾ ਇਸ਼ਾਰਾ ਕੀਤਾ।
ਇੰਨੇ ਚਿਰ ਨੂੰ ਇੱਕ ਪੰਜਾਬੀ ਏਜੰਟ ਅਜੈ ਆਇਆ ਤੇ ਉਸਨੇ ਸਾਡੇ ਕੋਲੋਂ ਸਾਰੇ ਡਾਲਰ ਲੈ ਲਏ। ਸਾਨੂੰ ਫਿਰ ਉਸ ਕਮਰੇ ਵਿੱਚ ਭੇਜ ਦਿੱਤਾ ਜਿੱਥੇ ਸਾਡੇ ਪਹਿਲਾਂ ਪਹੁੰਚ ਚੁੱਕੇ ਸਾਥੀ ਬੈਠੇ ਸਨ। ਅਸੀਂ ਫਿਰ ਇਕੱਠੇ ਹੋ ਜਾਣ 'ਤੇ ਖੁਸ਼ ਹੋ ਕੇ ਮਿਲੇ। ਕੁਝ ਦੇਰ ਬਾਅਦ ਏਜੰਟ ਨੇ ਸਾਨੂੰ ਸਾਰਿਆਂ ਅੱਠਾਂ ਜਣਿਆਂ ਨੂੰ ਇੱਕ ਕਮਰੇ ਵਿੱਚ ਵਿਛੀ ਚਟਾਈ 'ਤੇ ਬਿਠਾ ਦਿੱਤਾ ਅਤੇ ਹਦਾਇਤ ਦਿੱਤੀ, ਤੁਸੀਂ ਇਸ ਕਮਰੇ ਵਿੱਚੋਂ ਬਾਹਰ ਨਹੀਂ ਜਾਣਾ। ਤੁਸੀਂ ਦਿਨ ਵਿੱਚ ਸਿਰਫ ਇੱਕ ਵਾਰ ਦੋ ਦੋ ਰੋਟੀਆਂ ਦਾਲ ਨਾਲ ਅਤੇ ਰਾਤ ਵੇਲੇ ਚੌਲ ਹੀ ਖਾਣੇ ਆ। 27 ਮੁੰਡਿਆਂ ਦੇ ਦੋ ਹੋਰ ਗਰੁੱਪ ਇੱਥੇ ਆਉਣੇ ਨੇ, ਸ਼ਾਇਦ ਤੁਹਾਨੂੰ ਇੱਥੇ ਇੱਕ ਮਹੀਨਾ ਹੋਰ ਰਹਿਣਾ ਪਵੇ। ਅਸੀਂ ਇੱਕ ਦੂਜੇ ਵੱਲ ਵੇਖਿਆ, ਪਰ ਇਹ ਹਦਾਇਤ ਮੰਨਣ ਤੋਂ ਬਿਨਾਂ ਕਰ ਵੀ ਕੀ ਸਕਦੇ ਸਾਂ। ਉਹਨਾਂ ਨੇ ਸਾਨੂੰ ਇੱਕ ਮੋਬਾਈਲ ਫੋਨ ਦਿੱਤਾ ਅਤੇ ਸਖਤੀ ਨਾਲ ਕਿਹਾ, ਜੇਕਰ ਤੁਹਾਡੇ ਘਰ ਤੋਂ ਫੋਨ ਆਵੇ ਤਾਂ ਤੁਸੀਂ ਇਹੀ ਕਹਿਣਾ ਹੈ ਕਿ ਅਸੀਂ ਹੋਟਲ ਵਿੱਚ ਬੜੇ ਆਰਾਮ ਨਾਲ ਰਹਿ ਰਹੇ ਹਾਂ, ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਜੇਕਰ ਕਿਸੇ ਨੇ ਸੱਚ ਦੱਸਿਆ ਤਾਂ ਉਹ ਬੰਦਾ ਨਾ ਸਪੇਨ ਜਾਵੇਗਾ ਅਤੇ ਨਾ ਵਾਪਸ ਇੰਡੀਆ। ਇੰਨੀ ਗੱਲ ਸੁਣਦੇ ਸਾਰ ਹੀ ਸਾਰੇ ਮੁੰਡੇ ਰੋਣ ਲੱਗ ਪਏ, ਕਿਉਂਕਿ ਸਾਨੂੰ ਹੁਣ ਅਸਲੀਅਤ ਦਾ ਪਤਾ ਲੱਗ ਰਿਹਾ ਸੀ। ਪਰ ਉਹਨਾਂ ਨੂੰ ਕਾਹਦੀ ਪਰਵਾਹ ਸੀ। ਉਹਨਾਂ ਨੇ ਫਿਰ ਵੀ ਸਾਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਸਪੇਨ ਜ਼ਰੂਰ ਭੇਜਾਂਗੇ। ਅਸੀਂ 10-10 ਦਿਨ ਇੱਕ ਕਮਰੇ ਵਿੱਚ ਹੀ ਰਹੇ। ਥੋੜ੍ਹੇ ਦਿਨਾਂ ਬਾਅਦ 11 ਅਤੇ 16 ਮੁੰਡਿਆਂ ਦੇ ਦੋ ਗਰੁੱਪ ਹੋਰ ਆ ਗਏ ਅਤੇ ਸਾਨੂੰ 37 ਮੁੰਡਿਆਂ ਨੂੰ ਹੋਰ ਮਕਾਨ ਵਿੱਚ ਤਬਦੀਲ ਕਰ ਦਿੱਤਾ ਗਿਆ। ਇਸ ਮਕਾਨ ਵਿੱਚ ਤਿੰਨ ਕਮਰੇ ਸਨ। ਸਾਨੂੰ ਇਹਨਾਂ ਤਿੰਨਾਂ ਕਮਰਿਆਂ ਵਿੱਚ 12-12 ਜਣਿਆਂ ਨੂੰ ਤਾੜ ਦਿੱਤਾ। ਇਹ ਮਕਾਨ ਕੀ ਸੀ, ਨਿਰਾ ਕੈਦਖਾਨਾ। ਨਾ ਕੋਈ ਖਿੜਕੀ ਸੀ, ਨਾ ਕੋਈ ਹਵਾ ਲਈ ਜਾਲੀ। ਰਾਤ ਨੂੰ ਮੱਛਰ ਇੰਨਾ ਜ਼ਿਆਦਾ ਸੀ ਕਿ ਕੋਈ ਵੀ ਸੌਂ ਨਹੀਂ ਸੀ ਸਕਦਾ। ਥੋੜ੍ਹੇ ਦਿਨਾਂ ਬਾਅਦ ਤਿੰਨ ਚਾਰ ਮੁੰਡੇ ਬਿਮਾਰ ਹੋ ਗਏ। 16-17 ਸਾਲ ਤੱਕ ਦੀ ਉਮਰ ਦੇ ਕਰੀਬ 6-7 ਮੁੰਡੇ ਤਾਂ ਡਾਂਡਾਂ ਮਾਰ-ਮਾਰ ਕੇ ਰੋਂਦੇ ਅਤੇ ਕਹਿੰਦੇ, ਹਾਏ, ਅਸੀਂ ਤਾਂ ਰੋਜ਼ ਇੱਕ ਦਿਨ ਵਿੱਚ ਚਾਰ-ਚਾਰ ਵਾਰ ਰੋਟੀ ਖਾਂਦੇ ਅਤੇ ਨਾਲ ਕੋਕ ਪੀਂਦੇ ਹੁੰਦੇ ਸੀ, ਪਰ ਹੁਣ ਇੱਥੇ ਦਿਨ ਵਿੱਚ ਸਿਰਫ ਇੱਕ ਵਾਰ ਰੋਟੀ ਮਿਲਦੀ ਸੀ। ਇਸ ਮੁਸੀਬਤ ਨੇ ਸਾਰੇ ਮੁੰਡਿਆਂ ਨੂੰ ਧਰਮ ਵੱਲ ਮੋੜ ਦਿੱਤਾ ਸੀ। ਸਾਰੇ ਹਰ ਰੋਜ਼ ਸ਼ਾਮ ਨੂੰ ਰਹਿਰਾਸ ਸਾਹਿਬ ਅਤੇ ਸਵੇਰੇ ਪੰਜ ਬਾਣੀਆਂ ਦਾ ਪਾਠ ਕਰਨ ਲੱਗੇ। ਮੈਂ ਤਾਂ ਪੰਜਾਬ 'ਚੋਂ ਹੀ ਨਿਤਨੇਮ ਤੇ ਸੁਖਮਨੀ ਸਾਹਿਬ ਦੇ ਗੁਟਕੇ ਸਾਹਿਬ ਨਾਲ ਲੈ ਕੇ ਆਇਆ ਸੀ। ਇੱਥੇ ਇੱਕ ਇੱਕ ਮਹੀਨਾ ਅਸੀਂ ਦੋ ਦੋ ਰੋਟੀਆਂ ਤੇ ਚੌਲਾਂ ਨਾਲ ਕੱਟਿਆ। ਫਿਰ 9 ਸਤੰਬਰ ਨੂੰ ਏਜੰਟ ਨੇ ਸਾਨੂੰ ਕਿਹਾ, ਕੱਲ੍ਹ ਤੁਹਾਨੂੰ ਬਮਾਕੋ ਤੋਂ ਗਾਓਂ ਸ਼ਹਿਰ ਦੇ ਬਾਰਡਰ ਲੈ ਕੇ ਜਾਣਾ ਹੈ। ਸਾਰੇ ਮੁੰਡੇ ਆਪਣਾ ਸਮਾਨ ਤਿਆਰ ਕਰ ਲਓ। ਤਿੰਨ ਮੁੰਡਿਆਂ ਕੋਲ ਇੱਕ ਬੈਗ ਹੋਣਾ ਚਾਹੀਦਾ ਅਤੇ ਇੱਕ ਇੱਕ ਪਾਣੀ ਦੀ ਬੋਤਲ। ਇੱਕ ਇੱਕ ਹੱਥ ਵਾਲੀ ਪੱਖੀ ਏਜੰਟ ਨੇ ਸਾਰਿਆਂ ਨੂੰ ਖੁਦ ਦੇ ਦਿੱਤੀ। ਏਜੰਟ ਦੀਆਂ ਦਿੱਤੀਆਂ ਹੱਥ ਪੱਖੀਆਂ ਹੱਥਾਂ 'ਚ ਫੜੀ ਅਸੀਂ ਸਾਰੇ ਸੋਚ ਰਹੇ ਸੀ ਕਿ ਜਾਣਾ ਤਾਂ ਏਸੀ ਬੱਸਾਂ ਵਿੱਚ ਹੈ ਤੇ ਪੱਖੀਆਂ ਕਿਉਂ ਦਿੱਤੀਆਂ। ਫਿਰ ਅਸੀਂ ਪੁੱਛਿਆ ਕੁਝ ਨਾ।
ਏਜੰਟ ਨੇ ਕਿਹਾ, ਤੁਸੀਂ ਸਵੇਰੇ 7 ਵਜੇ ਤਿਆਰ ਹੋ ਜਾਣਾ ਅਤੇ ਆਪੋ ਆਪਣੀਆਂ ਦੋ ਦੋ ਰੋਟੀਆਂ ਤਿਆਰ ਕਰਕੇ ਨਾਲ ਲੈ ਲੈਣੀਆਂ, ਕਿਉਂਕਿ ਬਮਾਕੋ ਤੋਂ ਗਾਓਂ ਸ਼ਹਿਰ ਨੂੰ 12 ਘੰਟੇ ਲੱਗਦੇ ਹਨ। ਰਸਤੇ ਵਿੱਚ ਖਾਣ ਨੂੰ ਕੁਝ ਨਹੀਂ ਮਿਲਣਾ। ਗੁਰਬਾਣੀ ਦੇ ਗੁਟਕਾ ਸਾਹਿਬ ਇੱਥੇ ਹੀ ਛੱਡ ਜਾਓ, ਇਹ ਨਾਲ ਨਹੀਂ ਲਿਜਾਣੇ। ਅਸੀਂ ਸਾਰੇ ਮੁੰਡੇ ਤੜਕੇ 4 ਵਜੇ ਉੱਠੇ। ਸਪੇਨ ਜਾਣ ਦੀ ਖੁਸ਼ੀ ਵਿੱਚ ਦੇਗ ਪ੍ਰਸ਼ਾਦ ਬਣਾਈ। ਵਾਹਿਗੁਰੂ ਅੱਗੇ ਅਰਦਾਸ ਕਰਨੀ ਸੀ ਕਿ ਸੱਚੇ ਪਾਤਸ਼ਾਹ, ਅਸੀਂ ਅੱਜ ਇੱਥੋਂ ਜਾ ਰਹੇ ਹਾਂ ਅਤੇ ਤੁਹਾਡੇ ਸਰੂਪ ਇਸ ਕਮਰੇ ਵਿੱਚ ਹੀ ਰੱਖ ਕੇ ਜਾ ਰਹੇ ਹਾਂ। ਪਰ ਜਦੋਂ ਮੈਂ ਅਰਦਾਸ ਕੀਤੀ ਤਾਂ ਅਰਦਾਸ ਵਿੱਚ ਇਹ ਕਹਿ ਹੋ ਗਿਆ ਕਿ ਸੱਚੇ ਪਾਤਸ਼ਾਹ, ਤੁਹਾਡੇ ਸਰੂਪ ਨਾਲ ਲਿਜਾ ਰਹੇ ਹਾਂ ਅਤੇ ਕਿਰਪਾ ਕਰਿਓ। ਅਰਦਾਸ ਪਿੱਛੋਂ ਬਾਕੀ ਸਾਰੇ ਮੁੰਡੇ ਕਹਿਣ ਲੱਗੇ, ਚਰਨਜੀਤ, ਤੂੰ ਗੁਟਕੇ ਸਾਹਿਬ ਨਾਲ ਨਾ ਲੈ ਕੇ ਜਾ। ਪਰ ਅਰਦਾਸ ਕੀਤੀ ਹੋਣ ਕਰਕੇ ਮੈਂ ਗੁਟਕਾ ਸਾਹਿਬ ਨਾਲ ਹੀ ਲੈ ਲਏ। ਜਦੋਂ ਅਸੀਂ ਟੈਕਸੀਆਂ ਵਿੱਚ ਬਮਾਕੋ ਦੇ ਬੱਸ ਅੱਡੇ ਗਏ ਤਾਂ ਉੱਥੇ ਸਾਰੇ ਕਾਲੇ ਲੋਕ ਹੀ ਦਿਸਦੇ ਸੀ। ਉਸ ਏਜੰਟ ਨੇ ਸਾਨੂੰ ਏਸੀ ਟੂਰਿਸਟ ਬੱਸ ਵਿੱਚ ਬਿਠਾ ਦਿੱਤਾ, ਪਰ ਜਦੋਂ ਬੱਸ ਤੁਰੀ ਤਾਂ ਪਤਾ ਲੱਗਾ ਕਿ ਨਾ ਉਸ ਵਿੱਚ ਏਸੀ ਸੀ ਅਤੇ ਨਾ ਹੀ ਪੱਖਾ। ਇੱਥੋਂ ਤੱਕ ਕਿ ਜਦੋਂ ਅਸੀਂ ਖਿੜਕੀਆਂ ਦੇ ਸ਼ੀਸ਼ੇ ਖੋਲ੍ਹਣ ਲੱਗੇ ਤਾਂ ਸਾਨੂੰ ਅਫਰੀਕਨ ਏਜੰਟ ਨੇ ਸ਼ੀਸ਼ੇ ਵੀ ਨਾ ਖੋਲ੍ਹਣ ਦਿੱਤੇ। ਉਸ ਨੇ ਸਖਤ ਹਦਾਇਤ ਦਿੱਤੀ, ਤੁਸੀਂ ਮੂੰਹ ਉੱਪਰ ਨੂੰ ਵੀ ਨਹੀਂ ਕਰਨਾ, ਕਿਉਂਕਿ ਪੁਲਿਸ ਬਹੁਤ ਹੈ, ਤੁਹਾਡੇ ਪਾਸਪੋਰਟ 'ਤੇ ਵੀਜ਼ਾ ਖਤਮ ਹੈ। ਸੋ ਅਸੀਂ ਇਹ ਵੀ ਮਨਜ਼ੂਰ ਕਰ ਲਿਆ ਅਤੇ ਗਰਮੀ 'ਚ ਬੈਠ ਗਏ। ਗਰਮੀ ਬਹੁਤ ਜ਼ਿਆਦਾ ਸੀ। ਜੇਕਰ ਕੋਈ ਮੁੰਡਾ ਸ਼ੀਸ਼ਾ ਖੋਲ੍ਹਦਾ ਤਾਂ ਨਾਲ ਵਾਲੀ ਸੀਟ ਵਾਲੇ ਮੁੰਡੇ ਗਾਲ੍ਹਾਂ ਕੱਢ ਕੇ ਸ਼ੀਸ਼ਾ ਬੰਦ ਕਰਵਾ ਦਿੰਦੇ, ਕਹਿੰਦੇ ਤੂੰ ਸਾਨੂੰ ਵੀ ਮਰਵਾਉਣਾ। ਇਸ ਸਖਤ ਗਰਮੀ 'ਚ ਕਈ ਮੁੰਡਿਆਂ ਨੂੰ ਉਲਟੀਆਂ ਲੱਗ ਗਈਆਂ। 5 ਘੰਟਿਆਂ ਬਾਅਦ ਇੱਕ ਪੁਲਿਸ ਨਾਕੇ 'ਤੇ ਸਾਡੀ ਬੱਸ ਨੂੰ ਰੋਕ ਲਿਆ ਗਿਆ। ਪੁਲਿਸ ਵਾਲਿਆਂ ਨੇ ਸਾਡੇ ਪਾਸਪੋਰਟ ਰੱਖ ਲਏ ਅਤੇ ਸਾਡੀ ਬੱਸ ਨੂੰ ਸਾਈਡ 'ਤੇ ਖੜ੍ਹਾ ਕਰ ਦਿੱਤਾ। ਅਸੀਂ ਸਾਰੇ ਡਰ ਗਏ। ਸਾਨੂੰ ਸਮਝ ਨਹੀਂ ਸੀ ਆ ਰਹੀ ਕਿ ਕੀ ਮਾਜਰਾ ਹੈ। ਇੱਕ ਘੰਟੇ ਬਾਅਦ ਸਾਡੇ ਅਫਰੀਕਨ ਏਜੰਟ ਨੇ ਪੁਲਿਸ ਵਾਲਿਆਂ ਨੂੰ ਪੈਸੇ ਦਿੱਤੇ ਅਤੇ ਸਾਡੇ ਪਾਸਪੋਰਟ ਵਾਪਸ ਲੈ ਲਏ। ਅਸੀਂ ਫਿਰ ਬੱਸ 'ਚ ਬੈਠੇ ਅਤੇ ਬੱਸ ਤੁਰ ਪਈ। 7 ਕੁ ਘੰਟਿਆਂ ਬਾਅਦ ਜਦੋਂ ਸਾਡੀ ਬੱਸ ਬੱਸ ਅੱਡੇ 'ਤੇ ਰੁਕੀ ਤਾਂ ਉੱਥੇ ਮੌਜੂਦ ਪੁਲਿਸ ਵਾਲਿਆਂ ਨੇ ਫਿਰ ਸਾਡੇ ਪਾਸਪੋਰਟ ਲੈ ਲਏ ਅਤੇ ਸਾਨੂੰ 37 ਮੁੰਡਿਆਂ ਨੂੰ ਇੱਕ ਲਾਈਨ ਵਿੱਚ ਖੜ੍ਹੇ ਕਰ ਦਿੱਤਾ। ਹੁਣ ਸਾਡਾ ਡਰ ਪਹਿਲਾਂ ਨਾਲੋਂ ਘੱਟ ਗਿਆ ਸੀ। ਥੋੜ੍ਹੇ ਚਿਰ ਬਾਅਦ ਸਾਡਾ ਏਜੰਟ ਸਾਨੂੰ ਰਾਤ ਨੂੰ ਉੱਥੋਂ ਪੁਲਿਸ ਨੂੰ ਪੈਸੇ ਦੇ ਕੇ ਪੈਦਲ ਹੀ ਕਿਧਰੇ ਲੈ ਤੁਰਿਆ। ਅਸੀਂ ਤੁਰਦੇ ਗਏ, ਪਰ ਅਸੀਂ ਪੁੱਛਿਆ ਕੁਝ ਨਾ। ਉਹ ਸਾਨੂੰ ਇਸੇ ਹੀ ਤਰ੍ਹਾਂ ਤੁਰਾਉਂਦਾ ਹੋਇਆ ਇੱਕ ਜੰਗਲ ਵਿੱਚ ਲੈ ਵੜਿਆ। ਸਾਡਾ ਸਮਾਨ ਬੱਸ ਵਿੱਚ ਹੀ ਸੀ। ਅਸੀਂ ਤੁਰਦੇ ਗਏ, ਤੁਰਦੇ ਗਏ। 4-5 ਕਿਲੋਮੀਟਰ ਬਾਅਦ ਸਾਡੀ ਸਾਰਿਆਂ ਦੀ ਭੁੱਖੇ ਪਿਆਸੇ ਹੋਣ ਕਰਕੇ ਬੱਸ ਹੋ ਗਈ। ਅਖੀਰ ਥੱਕ ਕੇ ਅਸੀਂ ਉੱਥੇ ਬੈਠ ਗਏ। ਫਿਰ ਅਸੀਂ ਸਾਰੇ ਜਦੋਂ ਦੋ ਦੋ ਸੁੱਕੀਆਂ ਰੋਟੀਆਂ ਉੱਪਰ ਲੂਣ ਪਾ ਕੇ ਖਾਣ ਲੱਗੇ ਤਾਂ ਸਾਡੇ ਸਾਰਿਆਂ ਦਾ ਰੋਣ ਨਿਕਲ ਗਿਆ ਅਤੇ ਆਪਣੇ ਭੈਣ ਭਰਾਵਾਂ ਅਤੇ ਘਰਦਿਆਂ ਦੀ ਯਾਦ ਆਉਣ ਲੱਗੀ। ਛੋਟੀ ਉਮਰ ਵਾਲੇ ਮੁੰਡੇ ਰੋਂਦੇ ਰੋਂਦੇ ਕਹਿਣ ਲੱਗੇ, ਅੱਗੇ ਕਿੰਨਾ ਤੁਰਨਾ, ਸਾਡੀ ਤਾਂ ਹੁਣੇ ਹੀ ਬੱਸ ਹੋ ਗਈ ਆ। ਇਹ ਵੀ ਸੱਚ ਹੈ, ਰੇਤਾ ਹੋਣ ਕਰਕੇ ਤੁਰਨਾ ਬਹੁਤ ਮੁਸ਼ਕਿਲ ਸੀ। ਸਾਨੂੰ ਬੈਠਿਆਂ ਨੂੰ ਚਿਰ ਹੋ ਗਿਆ ਤਾਂ ਏਜੰਟ ਨੇ ਫਿਰ ਝਿੜਕਾਂ ਮਾਰੀਆਂ ਅਤੇ ਸਾਨੂੰ ਤੁਰਨ ਨੂੰ ਕਿਹਾ।
ਅਸੀਂ ਫਿਰ ਮਜਬੂਰ ਹੋ ਕੇ ਤੁਰ ਪਏ। 2-3 ਕਿਲੋਮੀਟਰ ਬਾਅਦ ਅੱਗੇ ਸਮੁੰਦਰ ਆ ਗਿਆ। ਸਾਨੂੰ ਅੱਗੇ ਸਮੁੰਦਰ ਤੋਂ ਇਲਾਵਾ ਕੋਈ ਰਸਤਾ ਨਹੀਂ ਸੀ ਦਿਸ ਰਿਹਾ। ਸਮੁੰਦਰ ਵਿੱਚ ਛੋਟੇ ਸਟੀਮਰ ਖੜ੍ਹੇ ਸੀ। ਅਸੀਂ ਸੋਚਿਆ, ਸ਼ੁਕਰ ਹੈ ਵਾਹਿਗੁਰੂ ਦਾ, ਹੁਣ ਅਸੀਂ ਆਰਾਮ ਨਾਲ ਜਾਵਾਂਗੇ। ਪਰ ਅਸੀਂ ਸਮੁੰਦਰ ਦੇ ਕੰਢੇ ਖੜ੍ਹੇ ਹੀ ਸੀ ਤਾਂ ਅਫਰੀਕਨ ਏਜੰਟ ਨੇ ਕਿਸੇ ਨੂੰ ਮੋਬਾਈਲ ਫੋਨ ਕੀਤਾ। ਅੱਧੇ ਘੰਟੇ ਬਾਅਦ ਇੱਕ ਟੁੱਟੀ ਜਿਹੀ ਚੱਪੂ ਵਾਲੀ ਛੋਟੀ ਜਿਹੀ ਬੇੜੀ ਕਿਨਾਰੇ 'ਤੇ ਆ ਖਲੋਤੀ। ਏਜੰਟ ਨੇ ਸਾਨੂੰ ਸਾਰਿਆਂ ਨੂੰ ਹਦਾਇਤ ਦਿੱਤੀ, ਕਿਸੇ ਨੇ ਬੋਲਣਾ ਨਹੀਂ। ਤੁਸੀਂ ਹੁਣ ਚੋਰੀ-ਚੋਰੀ 12-12 ਜਣਿਆਂ ਨੇ ਤਿੰਨ ਗੇੜਿਆਂ 'ਚ ਬੇੜੀ ਵਿੱਚ ਬੈਠ ਕੇ ਜਾਣਾ, ਕੋਈ ਵੇਖ ਨਾ ਲਵੇ। ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। 12 ਮੁੰਡੇ ਇਸ ਟੁੱਟੀ ਜਿਹੀ ਬੇੜੀ ਵਿੱਚ ਬੈਠਣ ਤੋਂ ਡਰ ਰਹੇ ਸੀ। ਸਾਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਕੀ ਹੋ ਰਿਹਾ ਹੈ। ਇੱਕ ਤਾਂ ਛੋਟੀ ਬੇੜੀ, ਇੱਕ ਜਾਣਾ ਵੀ ਚੋਰੀ, ਉੱਤੋਂ ਰਾਤ ਵੀ ਹਨੇਰੀ। ਬੇੜੀ ਇੰਨੀ ਛੋਟੀ ਸੀ ਕਿ ਉਸ ਵਿੱਚ 6 ਕੁ ਬੰਦੇ ਹੀ ਆਰਾਮ ਨਾਲ ਬੈਠ ਸਕਦੇ ਸੀ। ਪਰ ਏਜੰਟ ਨੇ ਹਦਾਇਤ ਦਿੱਤੀ, 12 ਮੁੰਡੇ ਬੇੜੀ ਵਿੱਚ ਬੈਠੋ। ਕਿਸੇ ਦੀ ਬੇੜੀ ਵਿੱਚ ਬੈਠਣ ਦੀ ਹਿੰਮਤ ਨਹੀਂ ਪੈ ਰਹੀ ਸੀ। ਇਸ ਲਈ ਏਜੰਟ ਪਹਿਲਾਂ ਆਪ ਬੇੜੀ ਵਿੱਚ ਬੈਠ ਗਿਆ ਅਤੇ ਸਾਨੂੰ ਸਾਰਿਆਂ ਨੂੰ ਗਾਲਾਂ ਕੱਢਣ ਲੱਗ ਪਿਆ, ਕਹਿੰਦਾ, ਜਲਦੀ ਬੈਠੋ, ਨਹੀਂ ਤਾਂ ਮੈਂ ਚੱਲਿਆ। ਅਖੀਰ ਰੋਂਦੇ ਰੋਂਦੇ 12 ਮੁੰਡੇ ਜਿਹੜੇ ਸਭ ਤੋਂ ਪਹਿਲਾਂ ਬੇੜੀ ਵਿੱਚ ਬੈਠੇ, ਉਹਨਾਂ 'ਚ ਮੈਂ ਵੀ ਸੀ। ਬੇੜੀ ਤੁਰਨ ਤੋਂ ਪਹਿਲਾਂ ਹੀ ਹੁਲਾਰੇ ਖਾਣ ਲੱਗੀ, ਕਿਉਂਕਿ ਚਲਾਉਣ ਵਾਲਾ ਇੱਕ ਸੀ ਅਤੇ ਬੈਲੈਂਸ ਬਣਾਉਣਾ ਬਹੁਤ ਔਖਾ ਸੀ। ਅਸੀਂ ਸਾਰੇ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਪਏ। ਜਦੋਂ ਬੇੜੀ ਥੋੜ੍ਹੀ ਅੱਗੇ ਗਈ ਤਾਂ ਜ਼ੋਰ-ਜ਼ੋਰ ਨਾਲ ਡਿੱਕ ਡੋਲੇ ਖਾਣ ਲੱਗੀ, ਕਿਉਂਕਿ ਅਸੀਂ ਬਹੁਤ ਤੰਗ ਹੋ ਕੇ ਇੱਕ ਦੂਜੇ ਦੀਆਂ ਲੱਤਾਂ ਉੱਪਰ ਲੱਤਾਂ ਰੱਖ ਕੇ ਬੈਠੇ ਸਾਂ। ਬੇੜੀ ਵਾਲੇ ਨੇ ਝਿੜਕਾਂ ਮਾਰੀਆਂ, ਜੇ ਕੋਈ ਹਿੱਲਿਆ ਤਾਂ ਤੁਸੀਂ ਸਾਰੇ ਮਾਰੇ ਜਾਓਗੇ। ਅਸੀਂ ਚੁੱਪ ਪਰ ਡਰੇ ਹੋਏ ਬੈਠੇ ਰਹੇ। ਬੇੜੀ ਟੁੱਟੀ ਹੋਣ ਕਰਕੇ ਪਾਣੀ ਵੀ ਪੈਂਦਾ ਸੀ। ਇੰਨੇ ਤੰਗ ਹੋਣ ਦੇ ਬਾਵਜੂਦ ਸੱਚੇ ਪਾਤਸ਼ਾਹ ਦੇ ਗੁਟਕਾ ਸਾਹਿਬ ਕੋਲ ਹੋਣ ਕਰਕੇ ਸੱਚੇ ਪਾਤਸ਼ਾਹ ਨੇ ਅੱਧੇ ਘੰਟੇ 'ਚ ਸਾਡੀ ਬੇੜੀ ਬੰਨੇ ਲਾ ਦਿੱਤੀ। ਇਸ ਤਰ੍ਹਾਂ ਤਿੰਨ ਗੇੜੇ ਲੱਗੇ, ਸਾਰਿਆਂ 'ਤੇ ਹੀ ਕਿਰਪਾ ਰਹੀ। ਪਰ ਜਦੋਂ ਏਜੰਟ ਨੇ ਸਮੁੰਦਰੋਂ ਪਾਰ ਸਾਨੂੰ ਇੱਕ ਲਾਈਨ 'ਚ ਖੜ੍ਹਾ ਕਰਕੇ ਸਾਡੀ ਗਿਣਤੀ ਕੀਤੀ ਤਾਂ ਇੱਕ ਜਣਾ ਘੱਟ ਸੀ। ਪੜਤਾਲ ਕੀਤੀ ਤਾਂ ਪਤਾ ਲੱਗਾ ਕਿ ਯੂਪੀ ਸਟੇਟ ਵਾਲਾ ਮੁੰਡਾ ਨਹੀਂ ਹੈ। ਆਲੇ ਦੁਆਲੇ ਵੀ ਨਜ਼ਰ ਨਹੀਂ ਸੀ ਆਉਂਦਾ। ਅਸੀਂ ਸਾਰੇ ਡਰ ਗਏ। ਅਫਰੀਕਨ ਏਜੰਟ ਨੇ ਫਿਰ ਮੋਬਾਈਲ ਤੋਂ ਫੋਨ ਕੀਤਾ। ਫਿਰ ਇੱਕ ਘੰਟੇ ਬਾਅਦ ਲੈਂਡ ਕਰੂਜ਼ਰ, ਰੇਤੇ ਵਿੱਚ ਚੱਲਣ ਵਾਲੀਆਂ ਤਿੰਨ ਗੱਡੀਆਂ ਬਹੁਤ ਹੀ ਤੇਜ਼ੀ ਨਾਲ ਸਾਡੇ ਕੋਲ ਆ ਕੇ ਰੁਕੀਆਂ ਅਤੇ ਸਾਨੂੰ ਫਟਾਫਟ ਵਿੱਚ ਬੈਠਣ ਲਈ ਕਿਹਾ ਗਿਆ। ਜਦੋਂ ਅਸੀਂ ਆਪਣੇ ਸਮਾਨ ਅਤੇ ਯੂਪੀ ਵਾਲੇ ਮੁੰਡੇ ਬਾਰੇ ਪੁੱਛਿਆ ਤਾਂ ਏਜੰਟ ਆਪਣੀ ਭਾਸ਼ਾ ਵਿੱਚ ਸਾਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਡਰਦੇ ਮਾਰੇ ਫਟਾਫਟ 12-12 ਜਣੇ ਤਿੰਨ ਗੱਡੀਆਂ ਵਿੱਚ ਬੈਠ ਗਏ। ਗੱਡੀਆਂ ਤੁਰੰਤ ਤੁਰ ਪਈਆਂ। ਗੱਡੀਆਂ ਬਹੁਤ ਹੀ ਤੇਜ਼ ਦੌੜੀਆਂ। ਅਸੀਂ ਡਰਦੇ ਮਾਰੇ ਸਹਿਮੇ ਹੋਏ ਬੈਠੇ ਰਹੇ। ਤੜਕੇ ਜਿਹੇ ਇੱਕ ਮਕਾਨ ਵਿੱਚ ਸਾਡੀਆਂ ਗੱਡੀਆਂ ਸਿੱਧੀਆਂ ਅੰਦਰ ਵਾੜ ਦਿੱਤੀਆਂ ਗਈਆਂ ਅਤੇ ਮਕਾਨ ਦਾ ਗੇਟ ਬੰਦ ਕਰ ਦਿੱਤਾ ਗਿਆ। ਜਦੋਂ ਅਸੀਂ ਗੱਡੀਆਂ ਵਿੱਚੋਂ ਉਤਰੇ ਤਾਂ ਉਸ ਮਕਾਨ ਵਿੱਚ 30-40 ਮੁੰਡੇ ਪਹਿਲਾਂ ਹੀ ਬੈਠੇ ਹੋਏ ਸਨ। 15 ਮੁੰਡੇ ਬੰਗਲਾਦੇਸ਼ੀ, 5 ਪੰਜਾਬੀ, ਬਾਕੀ ਸਾਰੇ ਨੀਗਰੋ ਸਨ।